ਜਲੰਧਰ ਪੁਲਿਸ ਦੇ ਵੱਲੋਂ ਅਪਰਾਧ ਦੇ ਖਿਲਾਫ ਸੰਘਰਸ਼ ਹੈ ਜਾਰੀ। ਪੁਲਿਸ ਨੇ ਕੀਤੀ ਵੱਡੀ ਕਾਰਵਾਈ, ਇੱਕ ਸ਼ੂਟਰ ਕਰ ਲਿਆ ਹੈ ਗ੍ਰਿਫਤਾਰ ਤੇ ਵੱਡੇ ਖੁਲਾਸੇ ਹੋਣ ਦੀ ਹੈ ਸੰਭਾਵਨਾ। ਜੀ ਹਾਂ, ਦੱਸ ਦਈਏ ਕਿ ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਜਿਹੜਾ ਕਿ ਅਪਰਾਧ ਦੇ ਖਿਲਾਫ ਸੰਘਰਸ਼ ਹਮੇਸ਼ਾ ਤੋਂ ਹੀ ਜਾਰੀ ਰਿਹਾ ਹੈ। ਇਸ ਦੇ ਤਹਿਤ ਪੁਲਿਸ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ, ਇੱਕ ਸ਼ੂਟਰ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਦੇ ਕੋਲੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਤੇ ਨਾਲ ਹੀ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਵੀ ਹੈ। ਦੱਸ ਦਈਏ ਕਿ ਪੁਲਿਸ ਨੇ ਜਿਸ ਸ਼ੂਟਰ ਨੂੰ ਗ੍ਰਿਫਤਾਰ ਕੀਤਾ ਹੈ, ਉਹ ਬੰਬੀਹਾ ਗੈਂਗ ਦੇ ਨਾਲ ਸੰਬੰਧਿਤ ਹੈ ਤੇ ਨਾਲ ਹੀ ਇਸ ਦੇ ਤਾਰ ਅਰਸ਼ ਡੱਲਾ ਦੇ ਨਾਲ ਵੀ ਜੁੜੇ ਹੋਏ ਨੇ। ਦੱਸ ਦਈਏ ਕਿ ਅਰਸ਼ ਡੱਲਾ ਕੈਨੇਡਾ ਸਥਿਤ ਇੱਕ ਗੈਂਗਸਟਰ ਹੈ, ਜਿਹੜਾ ਕਿ ਉੱਥੋਂ ਹੀ ਹੁਕਮ ਦੇ ਦਿੰਦਾ ਹੈ ਤੇ ਜਿਹੜੇ ਵੀ ਉਸ ਦੇ ਅੱਗੇ ਸੰਪਰਕ ਵਾਲੇ ਨੇ, ਜਿਹੜੇ ਵੀ ਗੈਂਗਸਟਰ ਉਸ ਦੇ ਨਾਲ ਜੁੜੇ ਹੋਏ ਨੇ, ਉਸ ਦੇ ਕਹੇ ਅਨੁਸਾਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਦੱਸ ਦਈਏ ਕਿ ਪੁਲਿਸ ਨੇ ਇਸ ਦੇ ਕੋਲੋਂ 30 ਬੋਰ ਦੇ ਦੋ ਪਿਸਤੌਲ ਬਰਾਮਦ ਕੀਤੇ ਨੇ, ਜਿੰਦਾ ਕਾਰਤੂਸ ਵੀ ਇਸ ਦੇ ਕੋਲੋਂ ਬਰਾਮਦ ਹੋਏ ਨੇ। ਦੱਸ ਦਈਏ ਕਿ ਫੜੇ ਗਏ ਇਸ ਸ਼ੂਟਰ ਦਾ ਜਿਹੜਾ ਇਤਿਹਾਸ ਹੈ, ਉਹ ਅਪਰਾਧਿਕ ਹੈ। ਬਹੁਤ ਸਾਰੇ ਕਤਲ ਕਾਂਡ ਇਸ ਦੇ ਨਾਮ ਬੋਲਦੇ ਨੇ। ਪੁਲਿਸ ਦੇ ਵੱਲੋਂ ਲੰਮੇ ਸਮੇਂ ਤੋਂ ਕੋਸ਼ਿਸ਼ਾਂ ਸਨ ਕਿ ਇਸ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਹੁਣ ਇਹ ਪੁਲਿਸ ਦੇ ਹੱਥ ਲੱਗ ਗਿਆ ਹੈ। ਦੱਸ ਦਈਏ ਕਿ ਇਹ ਸ਼ੂਟਰ ਬੰਬੀਹਾ ਗੈਂਗ ਦੇ ਨਾਲ ਸੰਬੰਧਿਤ ਹੈ ਤੇ ਨਾਲ ਹੀ ਇਸ ਦੇ ਤਾਰ ਅਰਸ਼ ਡੱਲਾ ਦੇ ਨਾਲ ਵੀ ਜੁੜੇ ਹੋਏ ਨੇ। ਇੱਥੇ ਕਾਬਿਲੇ ਗੌਰ ਹੈ ਕਿ ਗੈਂਗਸਟਰਵਾਦ ਦੇ ਵਿੱਚ ਵੜਨ ਦਾ ਰਾਹ ਤਾਂ ਹੈ, ਪਰ ਇਸ ਤੋਂ ਬਾਹਰ ਨਿਕਲਣ ਦਾ ਕੋਈ ਵੀ ਰਾਹ ਨਹੀਂ ਹੈ। ਨੌਜਵਾਨ ਸ਼ੁਰੂ ਦੇ ਵਿੱਚ ਤਾਂ ਕਹਿ ਲਓ ਕਿ ਸ਼ੌਂਕ-ਸ਼ੌਂਕ ਦੇ ਨਾਲ ਹੀ ਇਹੋ ਜਿਹੇ ਕੰਮ ਕਰ ਦਿੰਦੇ ਨੇ, ਜਿਨ੍ਹਾਂ ਦੇ ਨਾਲ ਉਹ ਪੁਲਿਸ ਦੀਆਂ ਨਜ਼ਰਾਂ ਦੇ ਵਿੱਚ ਸ਼ੱਕੀ ਬਣ ਜਾਂਦੇ ਨੇ ਤੇ ਬਾਅਦ ਦੇ ਵਿੱਚ ਹੌਲੀ-ਹੌਲੀ ਗੈਂਗਸਟਰਵਾਦ ਦੀ ਇਸ ਦਲਦਲ ਦੇ ਵਿੱਚ ਇਉਂ ਵੜ ਜਾਂਦੇ ਨੇ ਕਿ ਬਾਅਦ ਦੇ ਵਿੱਚ ਬਾਹਰ ਨਿਕਲਣਾ ਮੁਸ਼ਕਲ ਹੀ ਨਹੀਂ, ਅਸੰਭਵ ਹੀ ਹੋ ਜਾਂਦਾ ਹੈ। ਇੱਥੋਂ ਤੱਕ ਕਿ ਇਹ ਜਿਹੜੇ ਗੈਂਗਸਟਰ ਨੇ ਨਸ਼ਿਆਂ ਦੇ ਰਾਹ ਤੇ ਵੀ ਪੈ ਜਾਂਦੇ ਨੇ ਤੇ ਕਈ ਵਾਰ ਆਤਮ ਹੱਤਿਆਵਾਂ ਵੀ ਕਰ ਲੈਂਦੇ ਨੇ। ਜੇਕਰ ਆਤਮ ਹੱਤਿਆ ਕਰਨ ਤੋਂ ਬਚ ਜਾਣ ਤਾਂ ਫਿਰ ਪੁਲਿਸ ਦੇ ਹੱਥ ਲੱਗ ਜਾਂਦੇ ਨੇ, ਕਿਉਂਕਿ ਇਹਨਾਂ ਦੇ ਤਾਰ ਫਿਰ ਅੱਗੇ ਦੀ ਅੱਗੇ ਜੁੜ ਜਾਂਦੇ ਨੇ ਤੇ ਜਿਹੜੇ ਫਿਰ ਇਹਨਾਂ ਦੇ ਮੁਖੀਏ ਹੁੰਦੇ ਨੇ, ਉਹ ਫਿਰ ਇਹਨਾਂ ਨੂੰ ਇਹੋ ਜਿਹੇ ਹੁਕਮ ਦਿੰਦੇ ਨੇ ਕਿ ਇਹਨਾਂ ਨੂੰ ਉਸ ਘਟਨਾ ਨੂੰ ਅੰਜਾਮ ਤਾਂ ਦੇਣਾ ਹੀ ਪੈਂਦਾ ਹੈ। ਸ਼ੁਰੂ ਵਿੱਚ ਚਾਹੇ ਇਹ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਦੇ ਵਿੱਚ ਹੀ ਇਸ ਰਾਹ ਤੇ ਤੁਰਦੇ ਨੇ ਤੇ ਬਾਅਦ ਦੇ ਵਿੱਚ ਜਿਵੇਂ ਕਹਿੰਦੇ ਨੇ ਕਿ ਮੂੰਹ ਨੂੰ ਖੂਨ ਲੱਗ ਜਾਂਦਾ, ਉਸ ਹਿਸਾਬ ਦੇ ਨਾਲ ਇਹ ਅੱਗੇ ਦੀ ਅੱਗੇ ਚੱਲਦੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਵਾਪਸ ਮੁੜਨਾ ਬੇਹੱਦ ਮੁਸ਼ਕਿਲ ਹੋ ਜਾਂਦਾ ਹੈ, ਕਈ ਵਾਰ ਤਾਂ ਅਸੰਭਵ ਹੀ ਹੋ ਜਾਂਦਾ ਹੈ। ਜ਼ਿਆਦਾਤਰ ਵਾਪਸ ਮੁੜਨਾ ਅਸੰਭਵ ਹੀ ਹੁੰਦਾ ਹੈ। ਪੁਲਿਸ ਦੇ ਨਾਲ ਇਹਨਾਂ ਦੇ ਮੁਕਾਬਲੇ ਹੁੰਦੇ ਨੇ, ਮੁੱਠਭੇੜਾਂ ਹੁੰਦੀਆਂ ਨੇ, ਝੜਪਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਇਹਨਾਂ ਦੇ ਐਨਕਾਊਂਟਰ ਤੱਕ ਹੋ ਜਾਂਦੇ ਨੇ ਤੇ ਇਹਨਾਂ ਮੁਕਾਬਲਿਆਂ ਦੇ ਵਿੱਚ ਇਹ ਮਾਰੇ ਤੱਕ ਵੀ ਜਾਂਦੇ ਨੇ।
ਸੋ ਇਸ ਤੋਂ ਪਹਿਲਾਂ ਕਿ ਕੋਈ ਇਹੋ ਜਿਹਾ ਨਤੀਜਾ ਸਾਹਮਣੇ ਆਵੇ, ਇਹ ਨੌਜਵਾਨ ਆਪਣੇ ਪੈਰ ਪੁੱਟਣ ਤੋਂ ਪਹਿਲਾਂ ਹੀ ਸੋਚ ਸਮਝ ਲੈਣ ਕਿ ਗੈਂਗਸਟਰਵਾਦ ਵੱਲ ਜਾਣਾ ਬੇਹੱਦ ਘਾਤਕ ਹੈ। ਬਾਅਦ ਦੇ ਵਿੱਚ ਇਹੋ ਜਿਹੇ ਨੌਜਵਾਨਾਂ ਦੇ ਜਿਹੜੇ ਮਾਪੇ ਨੇ, ਉਹ ਰੋਂਦੇ ਕੁਰਲਾਉਂਦੇ ਦੇਖੇ ਜਾਂਦੇ ਨੇ। ਜਿਨ੍ਹਾਂ ਦੇ ਪੁੱਤ ਜਹਾਨੋਂ ਚਲੇ ਜਾਂਦੇ ਨੇ, ਉਹਨਾਂ ਦਾ ਬਾਅਦ ਵਿੱਚ ਜੀਣਾ ਮੁਹਾਲ ਹੋ ਜਾਂਦਾ ਹੈ। ਬੇਸ਼ੱਕ ਉਹ ਆਪਣੇ ਗਲਤ ਕੰਮਾਂ ਕਰਕੇ ਹੀ ਪੁਲਿਸ ਦੇ ਹੱਥ ਲੱਗਦੇ ਨੇ, ਪਰੰਤੂ ਬਾਅਦ ਦੇ ਵਿੱਚ ਮਾਪਿਆਂ ਦਾ ਜੀਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਇਸ ਕਰਕੇ ਨੌਜਵਾਨ ਇਹੋ ਜਿਹੇ ਰਸਤੇ ਨੂੰ ਨਾ ਚੁਣਨ ਜਿਸ ਦੇ ਨਾਲ ਉਹਨਾਂ ਦੇ ਪਰਿਵਾਰਾਂ ਨੂੰ ਇਹੋ ਜਿਹੇ ਦੁੱਖ ਝੱਲਣੇ ਪੈਣ। ਸੋ ਇਹ ਸ਼ੂਟਰ ਪੁਲਿਸ ਦੇ ਹੱਥ ਲੱਗ ਗਿਆ ਹੈ ਤੇ ਪੁਲਿਸ ਦੇ ਕੋਲੋਂ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਸ ਦੇ ਕੋਲੋਂ ਹੁਣ ਵੱਡੇ ਖੁਲਾਸੇ ਹੋ ਸਕਦੇ।